ਸਟੇਜ ਤੋਂ ਹੀ ਭੜਕੇ ਭਾਈ ਮਨਪ੍ਰੀਤ ਸਿੰਘ ਕਾਨਪੁਰੀ।
ਦੁਬਾਰਾ ਇੰਦੌਰ ਨਹੀਂ ਆਵਾਂਗਾ ਆਪਣੀ ਜ਼ਿੰਦਗੀ 'ਚ। ਉਹ ਨਹੀਂ ਹੋ ਗਿਆ ਕੰਮ, ਨਹੀਂ ਹੋਣਾ ਨਹੀਂ ਚਾਹੀਦਾ ਸੀ। ਜੇ ਤੁਸੀਂ ਜਿੰਦਾ ਹੁੰਦੇ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਮੈਂ ਵੀ ਤੇ ਬੋਲ ਰਿਹਾ ਨਾ।
ਸਾਬਕਾ ਮੁੱਖ ਮੰਤਰੀ ਕਮਲਨਾਥ ਦੇ ਸਨਮਾਨ ਦਾ ਕੀਤਾ ਵਿਰੋਧ।
ਗੁਰੂ ਨਾਨਕ ਦੀ ਹਜ਼ੂਰੀ 'ਚ ਅਜੇ ਕੋਈ ਨਹੀਂ ਬੋਲੇਗਾ। ਭਾਈ ਸਾਹਿਬ ਕਹਿੰਦਾ ਮੀਰੀ ਪੀਰੀ ਦਾ ਸਿਧਾਂਤ ਹੈ। ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ, ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ। ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰ ਰਹੇ ਹੋ? ਕਿਹੜਾ ਮੀਰੀ ਪੀਰੀ, ਕਿਹੜੀ ਰਾਜਨੀਤੀ? ਉਹ ਬੀਬੀਓ, ਤੁਸੀਂ ਫਿਰ ਬੋਲਦੀਆਂ ਹੋ, ਸੁਣਦੀਆਂ ਨਹੀਂ।
ਕਿਹਾ, ਸ਼ਰਮ ਕਰੋ, ਤੁਹਾਡੀ ਜ਼ਮੀਰ ਮਰ ਗਈ ਹੈ।
ਤੁਹਾਡੇ ਅੰਦਰ ਹੈ ਹੀ ਨਹੀਂ ਜ਼ਮੀਰ। ਤੁਸੀਂ ਬਹਿ ਕੇ ਚੁੱਪ ਕਰਕੇ ਸਭ ਕੁਝ ਦੇਖਿਆ। ਮਰੀ ਹੋਈ ਕੌਮ ਹੈ ਸਾਡੀ, ਮਰੀ ਹੋਈ।
ਤਸਵੀਰਾਂ ਇੰਦੌਰ ਦੇ ਖਾਲਸਾ ਕਾਲਜ ਦੀਆਂ ਨੇ, ਜਿੱਥੇ ਸਾਬਕਾ ਮੁੱਖ ਮੰਤਰੀ ਕਮਲਨਾਥ ਦੇ ਸਨਮਾਨ ਦਾ ਵਿਰੋਧ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਖਾਲਸਾ ਕਾਲਜ ਦੇ ਵਿੱਚ ਗੁਰਪੁਰਬ ਨੂੰ ਲੈ ਕੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ ਸੀ, ਜਿੱਥੇ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਕਮਲਨਾਥ ਵੀ ਪਹੁੰਚਦੇ ਨੇ ਅਤੇ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਉਹਨਾਂ ਨੂੰ ਮੋਮੈਂਟਮ ਦਿੱਤਾ ਜਾਂਦਾ ਹੈ, ਜਿਸ ਦੇ ਵਿਰੋਧ ਦੇ ਵਿੱਚ ਉੱਥੇ ਕੀਰਤਨ ਕਰਨ ਆਏ ਰਾਗੀ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਉਹਨਾਂ ਦਾ ਵਿਰੋਧ ਕਰ ਦਿੰਦੇ ਨੇ। ਤਾਂ ਦੱਸ ਦਈਏ ਕਿ ਜੋ ਸਾਬਕਾ ਮੁੱਖ ਮੰਤਰੀ ਨੇ ਉੱਥੇ ਰਾਹੁਲ ਗਾਂਧੀ ਦੇ ਆਉਣ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਆਏ ਸੀ, ਜਿਸ ਤੋਂ ਬਾਅਦ ਉਹ ਖਾਲਸਾ ਕਾਲਜ ਦੇ ਵਿੱਚ ਜੋ ਸਮਾਗਮ ਗੁਰਪੁਰਬ ਦਾ ਹੁੰਦਾ ਹੈ ਤਾਂ ਉਸ ਨੂੰ ਲੈ ਕੇ ਨਤਮਸਤਕ ਹੋਣ ਪਹੁੰਚਦੇ ਨੇ, ਸਮਾਗਮ ਦੇ ਵਿੱਚ ਸ਼ਿਰਕਤ ਕਰਦੇ ਨੇ। ਪਰ ਇਸ ਨੂੰ ਲੈ ਕੇ ਉੱਥੇ ਮੌਜੂਦ ਜੋ ਰਾਗੀ ਹੁੰਦੇ ਨੇ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਭੜਕ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ, ਪ੍ਰਬੰਧਕਾਂ ਨੂੰ ਵੀ ਲਾਹਨਤਾਂ ਪਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਦੇ ਹੁਕਮ ਦਿੱਤੇ, ਉਹਨਾਂ ਨੂੰ ਸਨਮਾਨਿਤ ਕਿਉਂ ਕੀਤਾ ਜਾ ਰਿਹਾ ਹੈ? ਤੁਹਾਡੇ ਗਲਾਂ ਦੇ ਵਿੱਚ ਟਾਇਰ ਪਾ ਕੇ ਤੁਹਾਨੂੰ ਸਾੜਿਆ ਗਿਆ, ਤੁਹਾਡੇ ਭੈਣਾਂ ਦੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਇਆ ਗਿਆ, ਤਾਂ ਤੁਸੀਂ ਇਹੋ ਜਿਹੇ ਲੋਕਾਂ ਦਾ ਸਨਮਾਨ ਕਿਉਂ ਕਰਦੇ ਹੋ? ਤੁਹਾਨੂੰ ਸ਼ਰਮ ਕਰਨੀ ਚਾਹੀਦੀ ਹੈ। ਤਾਂ ਇਸ ਤਰ੍ਹਾਂ ਲਾਹਨਤਾਂ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਵੱਲੋਂ ਪਾਈਆਂ ਗਈਆਂ। ਕੀ ਕਿਹਾ ਗਿਆ ਮਨਪ੍ਰੀਤ ਸਿੰਘ ਕਾਨਪੁਰੀ ਵੱਲੋਂ, ਤੁਸੀਂ ਵੀ ਸੁਣੋ।
ਗੁਰੂ ਨਾਨਕ ਦੀ ਹਜ਼ੂਰੀ 'ਚ ਅਜੇ ਕੋਈ ਨਹੀਂ ਬੋਲੇਗਾ। ਭਾਈ ਸਾਹਿਬ ਕਹਿੰਦਾ ਮੀਰੀ ਪੀਰੀ ਦਾ ਸਿਧਾਂਤ ਹੈ। ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ, ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ। ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰ ਰਹੇ ਹੋ? ਕਿਹੜਾ ਮੀਰੀ ਪੀਰੀ, ਕਿਹੜੀ ਰਾਜਨੀਤੀ? ਉਹ ਬੀਬੀਓ, ਤੁਸੀਂ ਫਿਰ ਬੋਲਦੀਆਂ ਹੋ, ਸੁਣਦੀਆਂ ਨਹੀਂ। ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰਦੇ ਹੋ? ਟਾਇਰ ਪਾ ਕੇ ਤੁਹਾਨੂੰ ਸਾੜਿਆ ਗਿਆ, ਤੁਸੀਂ ਫਿਰ ਨਹੀਂ ਸੁਧਰਦੇ।
ਬੋਲੇ ਸੋ ਨਿਹਾਲ।
ਕਿਹੜੀ ਰਾਜਨੀਤੀ ਕਰਨੀ ਹੈ ਤੁਸੀਂ? ਉਹ ਰਹਿਣ ਦਿਓ ਤੁਸੀਂ ਜੈਕਾਰੇ, ਉਹ ਤੁਸੀਂ ਨਹੀਂ ਜੈਕਾਰੇ ਛੱਡਣੇ। ਤੁਹਾਡੇ ਅੰਦਰ ਹੈ ਹੀ ਨਹੀਂ ਜ਼ਮੀਰ। ਤੁਸੀਂ ਬਹਿ ਕੇ ਚੁੱਪ ਕਰਕੇ ਸਭ ਕੁਝ ਦੇਖਿਆ। ਮਰੀ ਹੋਈ ਕੌਮ ਹੈ ਸਾਡੀ, ਮਰੀ ਹੋਈ। ਤੁਹਾਡੇ ਪੱਲੇ ਕੱਖ ਨਹੀਂ ਹੈ। ਉਹ ਯਾਦ ਰੱਖੋ, ਮੇਰੀ ਗੱਲ ਹੀ ਨੋਟ ਕਰ ਲਿਓ, ਦੁਬਾਰਾ ਭੁਗਤੋਗੇ। ਸੂਤ ਹੀ ਨਹੀਂ ਆਉਂਦੇ ਤੁਸੀਂ ਲੋਕ, ਤੁਹਾਨੂੰ ਗੱਲ ਹੀ ਨਹੀਂ ਸਮਝ ਆਉਂਦੀ। ਮੈਂ ਲੜਾਂ ਦਿਨ ਰਾਤ ਤੁਰਨ ਵਾਲਾ, ਤੁਸੀਂ ਪੱਗਾਂ ਕਿਉਂ ਬੰਨ੍ਹੀਆਂ? ਲਾਹ ਕੇ ਥੱਲੇ ਰੱਖੋ। ਕਿਰਪਾਨਾਂ ਕਿਉਂ ਪਾਈਆਂ ਜੇ? ਮਾਂਹ ਦੀਆਂ ਦਾਲਾਂ ਖਾ ਕੇ ਬਸ ਤੁਹਾਡਾ ਦਿਮਾਗ ਮਾਂਹ ਦੀ ਦਾਲ ਬਣ ਗਿਆ, ਪੱਲੇ ਕੱਖ ਨਹੀਂ ਤੁਹਾਡੇ। ਕੀ ਪੱਲੇ ਰੱਖਿਆ ਤੁਹਾਡੀ ਰਾਜਨੀਤੀ? ਇਹ ਕਹਿੰਦੀ ਆਪਣੀ ਧੀਆਂ ਦੀ ਪੱਤ ਲੁਹਾ ਕੇ ਤੁਸੀਂ ਉਹ ਸਾਰਾ ਕੁਝ ਆਪਣਾ ਵੇਚਦੇ ਹੋ। ਇਹ ਪੀਲੇ ਪਰਨੇ ਜਿਹਨੂੰ ਜਿਹਨੂੰ ਮਰਜ਼ੀ ਦੇਣੇ ਨੇ, ਕੇਸਰੀ ਪਰਨੇ, ਇਹ ਕੇਸਰੀ ਪਰਨੇ ਦੀ ਵੈਲਿਊ ਹੈ? ਸਾਰਾ ਸਰਬੰਸ ਵਾਰ ਕੇ ਗੁਰੂ ਗੋਬਿੰਦ ਸਿੰਘ ਨੇ ਕੇਸਰੀ ਪਰਨਾ ਦਿੱਤਾ ਤੇ ਤੁਸੀਂ ਕਿੱਥੇ ਰੋਲ ਦਿੱਤਾ? ਕਿਰਪਾਨਾਂ ਕਿੱਥੇ ਰੋਲ ਦਿੱਤੀਆਂ? ਮੈਂ ਕੀਰਤਨ ਨਹੀਂ ਕਰਨਾ ਸੀ ਅੱਜ, ਮੈਨੂੰ ਮਾਫ ਕਰਨਾ, ਮੇਰਾ ਅੰਦਰ ਕੀਰਤਨ ਕਰਨ ਜੋਗਾ ਨਹੀਂ ਹੈ। ਔਰ ਮੁੜ ਕੇ ਯਾਦ ਰੱਖਿਓ, ਆਪਣੀ ਜ਼ਿੰਦਗੀ ਚ ਇੰਦੌਰ ਦੁਬਾਰਾ ਨਹੀਂ ਆਵਾਂਗਾ। ਇਹ ਬਚਨ ਕਰਕੇ ਜਾ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ, ਦੁਬਾਰਾ ਇੰਦੌਰ ਨਹੀਂ ਆਵਾਂਗਾ। ਕੁਛ ਨਹੀਂ, ਤੁਸੀਂ ਬੁੱਝਦੇ ਲਓ। ਇਹ ਮੇਰਾ ਬਚਨ ਰਿਹਾ, ਗੁਰੂ ਗੋਬਿੰਦ ਸਿੰਘ ਦਾ ਪੁੱਤ ਤਾਂ ਗੁਰੂ ਗੋਬਿੰਦ ਸਿੰਘ ਦਾ ਪੁੱਤ, ਦੁਬਾਰਾ ਇੰਦੌਰ ਨਹੀਂ ਆਵਾਂਗਾ ਆਪਣੀ ਜ਼ਿੰਦਗੀ 'ਚ। ਉਹ ਨਹੀਂ, ਹੋ ਗਿਆ ਕੰਮ, ਨਹੀਂ ਹੋਣਾ ਨਹੀਂ ਚਾਹੀਦਾ ਸੀ। ਜੇ ਤੁਸੀਂ ਜਿੰਦਾ ਹੁੰਦੇ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਮੈਂ ਵੀ ਤੇ ਬੋਲ ਰਿਹਾ ਨਾ, ਦੁਬਾਰਾ ਇੰਦੌਰ ਨਹੀਂ ਆਵਾਂਗਾ ਆਪਣੀ ਜ਼ਿੰਦਗੀ 'ਚ। ਉਹ ਨਹੀਂ, ਹੋ ਗਿਆ ਕੰਮ, ਨਹੀਂ ਹੋਣਾ ਨਹੀਂ ਚਾਹੀਦਾ ਸੀ। ਜੇ ਤੁਸੀਂ ਜਿੰਦਾ ਹੁੰਦੇ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਮੈਂ ਵੀ ਤੇ ਬੋਲ ਰਿਹਾ ਨਾ। ਹੁਣ ਬੋਲੇ, ਮੇਰੀ ਵਾਰੀ ਬੋਲ ਰਹੇ ਹੋ, ਉਸ ਸਮੇਂ ਕਿੱਥੇ ਸੀ? ਨਹੀਂ, ਮੇਰੀ ਵਾਰੀ ਬੋਲ ਰਹੇ ਹੋ ਆ ਕੇ, ਉਸ ਸਮੇਂ ਕਿੱਥੇ ਸੀ?
ਬੇਨਤੀ ਹੈ ਭਾਈ ਸਾਹਿਬ, ਬੇਨਤੀ ਹੈ ਕਿ ਆਪਨੇ, ਪਲੀਜ਼ ਚੁੱਪ ਰਹੋ ਜੀ, ਪਲੀਜ਼ ਚੁੱਪ ਰਹੋ। ਆਪਨੇ ਬੇਨਤੀ ਹੈ ਕਿ ਕੇਸਰੀ ਸਿਰੋਪੇ ਕਿਸੇ ਨੂੰ ਦਿੱਤੇ ਗਏ, ਮੋਮੈਂਟੋ ਦਿੱਤਾ ਗਿਆ। ਅਸੀਂ ਅੱਜ ਤੋਂ ਨਹੀਂ, ਅੱਜ ਤੋਂ 20 ਸਾਲ ਪੁਰਾਣੀ, 15 ਸਾਲ ਪੁਰਾਣੀ ਸਾਡੀ ਧਾਰਨਾ ਹੈ ਕਿ ਅਸੀਂ ਕਿਸੇ ਨੂੰ ਸਰੋਪਾ ਨਹੀਂ ਦਿੰਦੇ, ਸਰੋਪਾ ਕਿਸੇ ਨੂੰ ਨਹੀਂ ਦਿੰਦੇ, ਇਸੇ ਕਰਕੇ ਨਹੀਂ ਦਿੰਦੇ।
ਕੁਛ ਵੀ ਦਿੱਤਾ ਗਿਆ ਭਾਜੀ, ਸਟੇਜ ਤੇ ਨਹੀਂ ਦੇਣਾ ਚਾਹੀਦਾ ਸਟੇਜ। ਹੁਣ ਇਹ ਤੁਸੀਂ ਪੜਚੋਲ ਕਰਿਓ ਤੁਸੀਂ ਕੀ ਕੀਤਾ। ਮੈਂ ਆਪਣਾ ਕੀਰਤਨ ਕਰਕੇ ਆਪਣੇ ਟਾਈਮ ਸਿਰ ਆਪਣੇ ਇੰਦੌਰ ਛੱਡ ਦੇਣਾ। ਇਹ ਹੁਣ ਤੁਸੀਂ ਪੜਚੋਲ ਕਰਿਓ, ਜੇ ਮੈਂ ਗਲਤ ਹਾਂ ਮੈਨੂੰ ਰੱਬ ਭੁਗਤੇਗਾ, ਜੇ ਤੁਸੀਂ ਗਲਤ ਹੋ ਗੁਰੂ ਨਾਨਕ ਤੁਹਾਨੂੰ ਦੇਖੇਗਾ।
ਚਲੋ, ਸਤ ਬਚਨ ਆਪ ਜੀ ਦੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡ ਕੇ ਸਭ ਲੋਕਾਂ ਦਾ ਹਿਰਦਾ ਹਿਰਦਾ ਖੁਸ਼ ਕਰ ਦਿਓ।
ਨਹੀਂ, ਬੋਲੇ ਸੋ ਨਿਹਾਲ ਨਹੀਂ, ਜਕਾਰਾ ਨਹੀਂ ਛੱਡਣਾ, ਜਕਾਰਾ ਨਹੀਂ ਛੱਡਣਾ। ਮੈਂ ਕੀਰਤਨ ਕਰੂੰਗਾ ਗੁਰੂ ਨਾਨਕ ਦਾ। ਜਕਾਰੇ ਦਾ ਅਰਥ ਸਮਝੋ ਪਹਿਲੇ।
ਜੋ ਆਪ ਠੀਕ ਸਮਝੋ ਕਰੋ, ਆਪ ਵਿਦਵਾਨ ਹੋ।
ਕਮਲਨਾਥ ਦੇ ਵਿਰੋਧ ਦੇ ਵਿੱਚ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਨੇ ਕਿਹਾ, ਸ਼ਰਮ ਕਰੋ, ਤੁਹਾਡੀ ਜ਼ਮੀਰ ਮਰ ਗਈ ਹੈ, ਪੱਲੇ ਕੱਖ ਨਹੀਂ ਤੁਹਾਡੇ, ਟਾਇਰ ਪਾ ਕੇ ਸਾੜਿਆ ਗਿਆ, ਤੁਸੀਂ ਫਿਰ ਵੀ ਨਹੀਂ ਸੁਧਰ ਰਹੇ। ਉਹਨਾਂ ਕਿਹਾ, ਜੈਕਾਰੇ ਛੱਡਣੇ ਬੰਦ ਕਰੋ, ਮੈਂ ਕਦੇ ਵੀ ਇੰਦੌਰ ਨਹੀਂ ਆਵਾਂਗਾ। ਤਾਂ ਦੱਸ ਦਈਏ ਕਿ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਇੰਦੌਰ ਆਏ ਸੀ ਸਾਬਕਾ ਮੁੱਖ ਮੰਤਰੀ ਕਮਲਨਾਥ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਉੱਤੇ ਖਾਲਸਾ ਕਾਲਜ ਦੇ ਵਿੱਚ ਜੋ ਸਮਾਗਮ ਦਾ ਆਯੋਜਨ ਕੀਤਾ ਗਿਆ ਸੀ, ਉੱਥੇ ਮੱਥਾ ਟੇਕਣ ਲਈ ਪਹੁੰਚਦੇ ਨੇ। ਇਸ ਦੌਰਾਨ ਕੁਝ ਸਮਾਂ ਇੱਥੇ ਕਮਲਨਾਥ ਰੁਕਦੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉੱਥੋਂ ਚਲੇ ਜਾਂਦੇ ਨੇ ਤੇ ਉਹਨਾਂ ਦੇ ਨਿਕਲਦੇ ਹੀ ਸਮਾਗਮ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ। ਰਾਗੀ ਮਨਪ੍ਰੀਤ ਸਿੰਘ ਦਾ ਰਵੱਈਆ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਉਹਨਾਂ ਨੇ ਸਟੇਜ ਤੋਂ ਉੱਤੋਂ ਹੀ ਜੋ ਪ੍ਰਬੰਧਕ ਨੇ ਉਹਨਾਂ ਨੂੰ ਲਾਹਨਤਾਂ ਪਾ ਦਿੱਤੀਆਂ। ਉਹਨਾਂ ਕਿਹਾ ਕਿ 1984 ਦੇ ਵਿੱਚ ਜਿਸ ਦੇ ਇਸ਼ਾਰੇ ਦੇ ਉੱਤੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਦੁਕਾਨਾਂ ਸਾੜੀਆਂ ਗਈਆਂ, ਸਾਡੀਆਂ ਮਾਵਾਂ ਭੈਣਾਂ ਦੀ ਇੱਜ਼ਤ ਉੱਤੇ ਹੱਥ ਪਾਇਆ ਗਿਆ, ਅਸੀਂ ਉਸ ਇਨਸਾਨ ਦਾ ਸਨਮਾਨ ਕਰ ਰਹੇ ਹਾਂ। ਉਹ ਇੱਥੇ ਹੀ ਨਹੀਂ ਰੁਕੇ, ਉਹਨਾਂ ਕਿਹਾ ਕਿ ਵਾਹਿਗੁਰੂ ਗੋਬਿੰਦ ਸਿੰਘ ਜੀ ਦੀ ਸਹੁੰ, ਮੈਂ ਕਦੇ ਇੰਦੌਰ ਨਹੀਂ ਆਵਾਂਗਾ। ਤਾਂ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਵੱਲੋਂ ਸਖਤ ਵਿਰੋਧ ਜਤਾਇਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਨੇ ਕਮਲਨਾਥ, ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਨੇ ਕਮਲਨਾਥ, ਉਹਨਾਂ ਦੇ ਉੱਤੇ ਅਕਸਰ ਇਲਜ਼ਾਮ ਲੱਗਦੇ ਰਹੇ ਨੇ ਕਿ 1984 ਦੇ ਦੰਗਿਆਂ ਦੇ ਵਿੱਚ ਉਹਨਾਂ ਦੇ ਇਸ਼ਾਰੇ ਦੇ ਉੱਤੇ ਕਤਲੇਆਮ ਕੀਤਾ ਗਿਆ, ਤਾਂ ਜਿਸ ਨੂੰ ਲੈ ਕੇ ਉਹਨਾਂ ਦੇ ਉੱਤੇ ਕਈ ਵਾਰ ਜੋ ਮਾਮਲੇ ਵੀ ਦਰਜ ਹੋ ਚੁੱਕੇ ਨੇ, ਪਰ ਇਸ ਸਭ ਦੇ ਬਾਵਜੂਦ ਗੁਰਪੁਰਬ ਸਮਾਗਮ ਦੇ ਉੱਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਮੋਮੈਂਟਮ ਦਿੱਤਾ ਗਿਆ, ਜਿਸ ਨੂੰ ਲੈ ਕੇ ਭਾਈ ਰਾਗੀ ਮਨਪ੍ਰੀਤ ਸਿੰਘ ਕਾਨਪੁਰੀ ਸਟੇਜ ਦੇ ਉੱਤੋਂ ਹੀ ਭੜਕ ਜਾਂਦੇ ਨੇ ਔਰ ਪ੍ਰਬੰਧਕਾਂ ਨੂੰ ਲਾਹਨਤਾਂ ਪਾ ਦਿੰਦੇ ਨੇ। ਤਾਂ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਮਨਜਿੰਦਰ ਸਿੰਘ ਸਿਰਸਾ ਨੇ ਵੀ ਇਸ ਦਾ ਵਿਰੋਧ ਕੀਤਾ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਸਿੱਖਾਂ ਦੇ ਸਮਾਗਮਾਂ ਦੇ ਵਿੱਚ ਸਿੱਖਾਂ ਦੇ ਕਾਤਲਾਂ ਨੂੰ ਬੁਲਾ ਕੇ ਸਨਮਾਨਿਤ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਜੋ 84 ਦੇ ਜ਼ਖਮ ਨੇ ਉਹ ਹਜੇ ਵੀ ਅੱਲੇ ਨੇ ਤੇ ਜਿਸ ਤਰ੍ਹਾਂ ਕਤਲੇਆਮ 84 ਦੇ ਵਿੱਚ ਸਿੱਖਾਂ ਦਾ ਹੋਇਆ, ਉਸ ਤੋਂ ਬਾਅਦ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਨਾਮ ਉਸ ਕਤਲੇਆਮ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਸ ਤਰ੍ਹਾਂ ਸਨਮਾਨਿਤ ਨਹੀਂ ਕੀਤਾ ਜਾਣਾ ਚਾਹੀਦਾ। ਤਾਂ ਸਖਤ ਵਿਰੋਧ ਇਸ ਮਾਮਲੇ ਦਾ ਜਤਾਇਆ ਜਾ ਰਿਹਾ, ਜਿਸ ਤੋਂ ਬਾਅਦ ਲਗਾਤਾਰ ਇਹ ਵੀਡੀਓ ਵੀ viral ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਔਰ ਲੋਕ ਰੋਹ ਪ੍ਰਗਟਾ ਰਹੇ ਨੇ, ਲੋਕ ਆਪਣਾ ਗੁੱਸਾ ਪ੍ਰਗਟਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਇਹਨਾਂ ਸਮਾਗਮਾਂ ਦੇ ਵਿੱਚ, ਸਿੱਖਾਂ ਦੇ ਸਮਾਗਮਾਂ ਦੇ ਵਿੱਚ ਖਾਸ ਤੌਰ ਤੇ ਸਿੱਖ ਕਤਲੇਆਮ ਦੇ ਜੋ ਆਰੋਪੀ ਨੇ ਉਹਨਾਂ ਨੂੰ ਨਹੀਂ ਬੁਲਾਇਆ ਜਾਣਾ ਚਾਹੀਦਾ, ਕਿਉਂਕਿ ਇਸ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਭਾਵਨਾਵਾਂ ਕਿਤੇ ਨਾ ਕਿਤੇ ਆਹਤ ਹੁੰਦੀਆਂ ਨੇ, ਕਿਉਂਕਿ ਇਹ ਲੋਕ ਉਹ ਲੋਕ ਨੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਨੇ ਕਿ 1984 ਦੇ ਵਿੱਚ ਜੋ ਕਤਲੇਆਮ ਹੋਇਆ ਤਾਂ ਇਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਨਾਲ ਭੂਮਿਕਾ ਰਹੀ ਹੈ, ਕਿਸੇ ਨਾ ਕਿਸੇ ਤਰ੍ਹਾਂ ਨਾਲ ਸ਼ਮੂਲੀਅਤ ਰਹੀ ਹੈ। ਸੋ ਇਸ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਲੈ ਕੇ ਸਿੱਖ ਜਥੇਬੰਦੀਆਂ ਹੋਰ ਕੀ ਕਦਮ ਚੁੱਕਦੀਆਂ ਨੇ। ਪਰ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਨੇ ਜਿਸ ਤਰ੍ਹਾਂ ਦਾ ਵਿਰੋਧ ਦਰਜ ਕਰਵਾਇਆ, ਉਸ ਨੂੰ ਲੈ ਕੇ ਸਿੱਖ ਕਾਫੀ ਸੰਤੁਸ਼ਟ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਸੱਚੇ ਸਿੱਖ ਦੀ ਨਿਸ਼ਾਨੀ ਹੈ ਜਿਸ ਤਰ੍ਹਾਂ ਉਹਨਾਂ ਨੇ ਵਿਰੋਧ ਦਰਜ ਕਰਵਾਇਆ ਔਰ ਪੂਰੇ ਪ੍ਰਬੰਧਕਾਂ ਦੇ ਸਾਹਮਣੇ ਉਹਨਾਂ ਨੂੰ ਲਾਹਨਤਾਂ ਪਾ ਦਿੱਤੀਆਂ। ਪੰਜਾਬ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।